ਇਹੀ ਜਦੋਂ ਸੱਤਾ ਸੀ, 15 ਸਾਲ ਇਹ punjab 'ਚ ਰਹੇ ਅਟਲ ਔਰ ਹਰਸਿਮਰਤ ਬਾਦਲ ਜੀ ਤੇ ਹੁਣ ਮੋਦੀ ਸਾਹਿਬ ਦੇ ਨਾਲ ਵੀ ਰਹੇ, ਇਹਨਾਂ ਨੇ ਹਮੇਸ਼ਾ ਬੰਦੀ ਸਿੰਘਾਂ ਦੀ ਰਿਹਾਈ ਦੀ ਵਿਰੋਧਤਾ ਕੀਤੀ ਹੈ। ਔਰ ਸੁਖਬੀਰ ਬਾਦਲ ਜੀ ਦੀ ਤੇ ਉਹ ਵੀਡੀਓ ਵੀ ਬੜੀ ਵਾਇਰਲ ਹੋ ਰਹੀ ਆ, ਜਿਹਦੇ 'ਚ ਉਹ ਕਹਿ ਰਹੇ ਲਗਾਤਾਰ ਇਹ ਅੱਤਵਾਦੀ ਹੈ। ਜਦੋਂ ਉੱਥੇ ਬੁਲਾਇਆ ਗਿਆ ਸੀ ਸਰਬੱਤ ਖਾਲਸਾ ਤਰਨਤਾਰਨ, ਉਸ ਸਰਬੱਤ ਖਾਲਸੇ ਤੇ ਪਹਿਲੀ ਪ੍ਰਤੀਕਿਰਿਆ ਸੁਖਬੀਰ ਬਾਦਲ ਜੀ ਦੀ ਉਹ ਸੀ ਕਿ ਜਿਹੜੇ ਬੰਦੀ ਸਿੰਘ ਜਿਨ੍ਹਾਂ ਨੂੰ ਕਹਿ ਰਹੇ ਸਾਰੇ ਅੱਤਵਾਦੀ ਹੈ। ਤੇ ਅੱਜ ਜਦੋਂ ਸੱਤਾ ਤੋਂ ਬਾਹਰ ਹੋ ਗਏ ਤੇ ਅੱਜ ਕਿਸ ਤਰੀਕੇ ਨਾਲ ਝੂਠ ਪਰੋਸ ਰਹੇ ਆ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, punjab 'ਚ ਅੱਗ ਲਾਉਣਾ ਚਾਹੁੰਦੇ ਆ, punjab ਦੇ ਲੋਕਾਂ ਅੱਗੇ ਇੱਕ ਝੂਠਾ ਹਮਦਰਦੀ ਲੈਣ ਵਾਸਤੇ ਝੂਠਾ ਇੱਕ ਪ੍ਰੋਪਗੈਂਡਾ, ਆਖੇ ਜੀ aam aadmi party Davinderpal Bhullar ਸਾਹਿਬ ਦੀ ਰਿਹਾਈ ਨਹੀਂ ਹੋਣ ਦੇ ਰਹੀ। ਆਹ ਮਿੰਟਸ ਪਏ ਉਸ ਮੀਟਿੰਗ ਦੀ ਜਿਹੜੀ ਦਸੰਬਰ ਦੇ ਮਹੀਨੇ 'ਚ ਹੋਈ, ਉਹਦੇ 'ਚ ਸਪਸ਼ਟ ਹੈ ਕਿ ਇਕਲੌਤੀ ਓਨਲੀ ਵਨ ਪਰਸਨ ਜਿਹੜੇ ਅਰਵਿੰਦ ਕੇਜਰੀਵਾਲ ਜੀ ਦੀ ਕੈਬਨਿਟ ਦੇ ਅਹਿਮ ਹਿੱਸਾ ਹੈ ਕੈਲਾਸ਼ ਗਹਿਲੋਤ ਜੀ, ਜਿਹੜੇ ਜੇਲ੍ਹ ਮੰਤਰੀ ਹੈ, ਉਹਨਾਂ ਨੇ ਇਸ ਗੱਲ ਦਾ ਪੁਰਜੋਰ ਮੰਗ ਕੀਤੀ ਕਿ ਪ੍ਰੋਫੈਸਰ ਸਾਹਿਬ ਦੀ ਸਜ਼ਾ ਵੀ ਪੂਰੀ ਹੋ ਗਈ ਆ, ਪ੍ਰੋਫੈਸਰ ਸਾਹਿਬ ਦੀ ਸਿਹਤ ਵੀ ਠੀਕ ਨਹੀਂ ਹੈ ਔਰ ਪ੍ਰੋਫੈਸਰ ਸਾਹਿਬ ਦੇ ਹੋਮ ਟਾਊਨ ਦੀ ਪੁਲਿਸ ਨੇ ਵੀ ਕਲੀਅਰੈਂਸ ਦਿੱਤੀ ਆ ਕਿ ਇਹਨਾਂ ਨੂੰ ਛੱਡਿਆ ਜਾਵੇ। ਲੇਕਿਨ ਬੀਜੇਪੀ ਲੈਫਟੀਨੈਂਟ ਗਵਰਨਰ ਦੇ ਨੋਮੀਨੇਟਡ 6 ਮੈਂਬਰਾਂ ਨੇ ਵਿਰੋਧਤਾ ਕੀਤੀ, ਜਿਹੜੀ ਬੀਜੇਪੀ ਨਾਲ ਗਲਵੱਕੜੀ ਅਕਾਲੀ ਦਲ ਹਮੇਸ਼ਾ ਰਿਹਾ ਤੇ ਆਉਣ ਵਾਲੇ ਟਾਈਮ 'ਚ ਹੀ ਰਹੂਗਾ। ਹੁਣ ਮੇਰਾ ਸਵਾਲ ਹੈ ਸੁਖਬੀਰ ਸਿੰਘ ਬਾਦਲ ਜੀ ਨੂੰ ਔਰ ਬਿਕਰਮ ਮਜੀਠੀਆ ਸਾਹਿਬ ਨੂੰ ਕਿ ਕੀ ਤੁਸੀਂ ਮੋਦੀ ਸਾਹਿਬ ਦੇ ਅੱਗੇ ਜਾ ਕੇ ਜਿਹੜੇ ਉਹ ਬੋਰਡ ਦੇ ਮੈਂਬਰ ਹੈ ਜਿਨ੍ਹਾਂ ਨੇ ਵਿਰੋਧਤਾ ਕੀਤੀ ਆ, ਮਿੰਟਸ ਪਏ ਆ ਤੁਹਾਡੇ ਸਾਹਮਣੇ, ਕਿਆ ਉਹ ਬੋਰਡ ਦੇ ਮੈਂਬਰ ਬਦਲਾਉਣ ਲਈ ਕੋਈ ਐਜੀਟੇਸ਼ਨ, ਕੋਈ ਧਰਨਾ ਪ੍ਰਦਰਸ਼ਨ ਕਰੋਗੇ? ਕਿਆ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਜ਼ੁਬਾਨ ਜਿਸ ਤਰੀਕੇ ਨਾਲ ਇਹ ਗਾਲਾਂ ਕੱਢਦੇ ਆ ਮਾਨ ਸਾਹਿਬ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ, ਲਗਾਤਾਰ ਇੱਕ ਸ਼ਬਦ ਵੀ ਮੋਦੀ ਸਾਹਿਬ ਦੇ ਖਿਲਾਫ ਬੋਲ ਕੇ ਦਿਖਾਉਣਗੇ? ਹਿੰਮਤ ਹੈਗੀ ਇਹਨਾਂ 'ਚ? ਲੇਕਿਨ ਤੁਹਾਡਾ ਜੇ ਤੁਸੀਂ ਸੋਚਦੇ ਹੋਣਗੇ punjab ਦੇ ਲੋਕ ਤੁਹਾਡੇ ਇਸ ਭੁਲੇਖੇ 'ਚ ਆ ਜਾਣਗੇ, ਤੁਹਾਡਾ ਦੋਗਲਾ ਤੇ ਦੋਹਰਾ ਚਿਹਰਾ punjab ਦੇ ਲੋਕਾਂ ਨੇ ਅਸਲੀ ਤਰੀਕੇ ਨਾਲ ਵੇਖ ਲਿਆ। ਤੁਹਾਡੇ ਝੂਠੇ, ਤੁਹਾਡੇ ਇਸ ਗੁੰਮਰਾਹਕੁਨ ਪ੍ਰਚਾਰ 'ਚ punjab ਦੇ ਲੋਕ ਨਹੀਂ ਆ ਸਕਦੇ। ਲੋਕਾਂ ਨੇ ਤੇ ਹੁਣੇ ਵੇਖ ਲਿਆ ਜਥੇਦਾਰ ਕਾਉਂਕੇ ਸਾਹਿਬ ਵਾਲੇ ਇਸ਼ੂ ਤੇ ਜੋ ਤੁਹਾਡੀ ਸੱਚਾਈ, ਜੋ ਬਾਦਲ ਸਰਕਾਰ ਦੀਆਂ ਕਰਤੂਤਾਂ ਸਾਹਮਣੇ ਆਈਆਂ, punjab ਦਾ ਪੰਥ, punjab ਦੇ ਲੋਕ ਹਰੇਕ ਤਰੀਕੇ ਨਾਲ ਤੁਹਾਡੀ ਅਸਲੀਅਤ ਪਛਾਣ ਗਏ ਆ। ਔਰ ਬੰਦੀ ਸਿੰਘਾਂ ਤੇ ਵੀ ਤੁਹਾਡੇ ਜਿਹੜੀ ਇਹ ਬਿਆਨਬਾਜ਼ੀ ਆ, ਸਿਰਫ ਤੇ ਸਿਰਫ, ਸਿਰਫ ਤੇ ਸਿਰਫ ਲੋਕਾਂ ਤੋਂ ਝੂਠੀ ਹਮਦਰਦੀ ਲੈਣ ਦੀ ਆ ਔਰ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਲੋਕਾਂ ਨੂੰ ਝੂਠ ਬੋਲ ਰਹੇ ਹੋ।
ਕਿਉਂਕਿ aam aadmi party ਦੇ ਵਜ਼ੀਰ ਸਾਹਿਬ ਹੀ ਉੱਥੇ ਡਿਮਾਂਡ ਕਰ ਰਹੇ ਕਿ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ, ਜਿਹੜੇ ਜੇਲ੍ਹ ਮੰਤਰੀ ਦੀ ਹੈਸੀਅਤ ਨਾਲ ਉਸ ਬੋਰਡ ਦੇ ਹਿੱਸੇ 'ਚ ਹੈ। ਔਰ ਬੋਰਡ ਨੇ 6-1 ਨਾਲ, ਇਸ ਪੈਰਾਗ੍ਰਾਫ ਹੈ 6-1, ਇੱਕ ਬੰਦਾ ਉਹਨਾਂ ਦੇ ਹੱਕ ਸੀਗਾ ਰਿਹਾਈ ਦੇ, 6 ਬੰਦਿਆਂ ਨੇ ਅਪੋਜ਼ ਕੀਤੀ, ਇਸ ਕਰਕੇ ਰਿਹਾਈ ਨਹੀਂ ਹੋਈ, ਜਿਹੜੇ ਕਿ ਬਾਦਲ ਪਰਿਵਾਰ ਦੇ ਔਰ ਅਕਾਲੀ ਦਲ ਬਾਦਲ ਦੇ ਭਾਈਵਾਲ ਰਹੇ ਆ, ਅੱਜ ਵੀ ਭਾਈਵਾਲ ਹੈ ਔਰ ਆਉਣ ਵਾਲੀ ਲੋਕ ਸਭਾ 'ਚ ਵੀ ਕਹਿਣ ਸੁਖਬੀਰ ਸਿੰਘ ਬਾਦਲ ਕਿ ਅਸੀਂ ਬੀਜੇਪੀ ਨੂੰ ਹੁਣ ਬਿਲਕੁਲ ਮੂੰਹ ਨਹੀਂ ਲਾਵਾਂਗੇ, ਅਸੀਂ ਬੀਜੇਪੀ ਨੇ ਸਾਡੇ ਬੰਦੀ ਸਿੰਘ ਨਹੀਂ ਛੱਡੇ, ਕਿਉਂਕਿ ਮੋਦੀ ਸਾਹਿਬ ਤੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਜਿਹੜੀ ਅਨਾਉਂਸਮੈਂਟ ਕੀਤੀ ਉਹ ਤੋਂ ਹੀ ਮੁੱਕਰ ਗਏ। ਕਹਿਣ ਹੁਣ ਸੁਖਬੀਰ ਬਾਦਲ ਜੀ ਜੁਰਤ ਹੈਗੀ ਆ ਤੇ ਕਹਿਣ ਕਿ ਬੀਜੇਪੀ ਨੂੰ ਅਸੀਂ ਕਦੀ ਮੂੰਹ ਨਹੀਂ ਲਾਵਾਂਗੇ, ਕਹਿਣ ਕਿ ਬੀਜੇਪੀ ਨੇ ਝੂਠ ਬੋਲਿਆ, ਬੀਜੇਪੀ ਨੇ ਪੰਜਾਬ ਦੇ ਲੋਕਾਂ ਨਾਲ ਪੰਜਾਬ ਧੋਖਾ ਕੀਤਾ। ਜੇ ਹਿੰਮਤ ਹੈ ਸੁਖਬੀਰ ਸਿੰਘ ਬਾਦਲ ਜੀ ਤੇ ਆ ਕੇ ਬਿਆਨ ਦਿਓ। ਆ ਸਿਰਫ ਤੇ ਸਿਰਫ ਜਿਹੜਾ ਤੁਸੀਂ aam aadmi party ਨੂੰ, ਸਾਡੇ ਅਰਵਿੰਦ ਕੇਜਰੀਵਾਲ ਜੀ ਨੂੰ, ਮਾਨ ਸਾਹਿਬ ਨੂੰ, ਜਿਹੜਾ ਲਗਾਤਾਰ ਪੰਜਾਬ ਨੂੰ ਨਵੇਂ ਸਿਰੇ ਤੋਂ ਖੜਾ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਆ, ਜਿਹੜੀਆਂ ਲਗਾਤਾਰ ਪੰਜਾਬ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰ ਰਹੇ, ਉਹਨਾਂ ਨੂੰ ਗਾਲਾਂ ਕੱਢਣ ਤੋਂ ਇਲਾਵਾ ਤੁਹਾਡੇ ਕੋਲ ਕੋਈ ਏਜੰਡਾ ਨਹੀਂਗਾ। ਤੁਸੀਂ ਲਗਾਤਾਰ ਸੱਤਾ 'ਚ ਰਹਿ ਕੇ ਇਹੀ ਬੰਦੀ ਸਿੰਘਾਂ ਦੀ ਰਿਹਾਈ ਦਾ ਵਿਰੋਧ ਕੀਤਾ। ਅੱਜ ਵੀ ਜਿਹੜੇ ਤੁਹਾਡੇ ਖਾਸ ਹੈ, ਜਿਨ੍ਹਾਂ ਨਾਲ ਤੁਸੀਂ ਤਰਲੋ ਮੱਛੀ ਹੋ ਰਹੇ ਹੋ ਲੋਕ ਸਭਾ ਲੜਨ ਦੀ, ਉਹ ਅੱਜ ਫੇਰ ਜਿਹੜਾ ਆ ਪ੍ਰੋਫੈਸਰ ਸਾਹਿਬ ਦੀ ਰਿਹਾਈ ਦਾ ਵਿਰੋਧ ਕਰ ਰਿਹਾ। ਸੋ ਆਹ ਸੱਚਾਈ ਆ। ਸੋ ਅੱਜ ਮੀਡੀਆ ਦੇ ਸਾਥੀਓ, ਇਸ ਚੀਜ਼, ਕਿਉਂਕਿ ਮੀਡੀਆ ਦੇ ਵੀ ਇੱਕ ਹਿੱਸੇ ਨੇ ਕੁਝ ਝੂਠੀਆਂ ਰਿਪੋਰਟਸ ਲਾਈਆਂ, ਅਸੀਂ ਉਹਨਾਂ ਨੂੰ ਵੀ ਜਿਹੜਾ ਆ ਚਿੱਠੀ ਲਿਖੀ ਆ ਵੀ ਤੁਸੀਂ ਇਹਨੂੰ ਕਲੈਰੀਫਾਈ ਕਰੋ। ਸੋ ਤੁਹਾਡੇ ਰਾਹੀਂ ਮੈਂ ਇਹਨਾਂ ਨੂੰ ਸਵਾਲ ਵੀ ਪੁੱਛਣਾ ਚਾਹੁੰਦਾ ਜਿਹੜੇ ਮੈਂ ਤੁਹਾਡੇ ਸਾਹਮਣੇ ਰੱਖੇ ਆ, ਔਰ ਪੰਜਾਬ ਦੇ ਲੋਕਾਂ ਨੂੰ ਸਾਵਧਾਨ ਕਰਨਾ ਚਾਹੁੰਦੇ, ਤੁਹਾਡੇ ਅੱਗੇ ਬੇਨਤੀ ਕਰਨਾ ਚਾਹੁੰਦੇ, ਇਹਨਾਂ ਨੇ ਹਮੇਸ਼ਾ ਹੀ ਸਿੱਖਾਂ ਨਾਲ, ਖਾਸ ਕਰ ਸਿੱਖਾਂ ਨਾਲ, ਪੰਥ ਨਾਲ ਹਮੇਸ਼ਾ ਹੀ ਇਹਨਾਂ ਨੇ ਧੋਖਾ ਕੀਤਾ ਹੈ। ਪੰਥ ਦੇ ਨਾਂ ਤੇ, ਬੰਦੀ ਸਿੰਘਾਂ ਦੇ ਨਾਂ ਤੇ ਇਹਨਾਂ ਨੇ ਵੋਟਾਂ ਲਈਆਂ। ਹਮੇਸ਼ਾ ਹੀ ਜਿਹੜੇ ਪੰਥ ਦੋਖੀ ਸੀ ਉਹਨਾਂ ਨੂੰ ਵੱਡੀਆਂ ਕੁਰਸੀਆਂ ਵੀ ਦਿੱਤੀਆਂ, ਉਹਨਾਂ ਨਾਲ ਰਾਜੀਨਾਮੇ ਵੀ ਕੀਤੇ, ਉਹਨਾਂ ਦੀਆਂ ਫਿਲਮਾਂ ਵੀ ਚਲਵਾਈਆਂ, ਉਹਨਾਂ ਨੂੰ ਲਗਾਤਾਰ ਵੱਡੀਆਂ ਵੱਡੀਆਂ ਸਿਕਿਉਰਿਟੀਆਂ ਵੀ ਦਿੱਤੀਆਂ। ਆ ਇਹਨਾਂ ਦੀ ਸੱਚਾਈ ਹੈ। ਇਸ ਵਿਸ਼ੇ ਤੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।
ਕੰਗ ਸਾਹਿਬ, ਅੱਜ ਇੱਕ ਦਾਦੂਵਾਲ ਸਾਹਿਬ ਨੇ ਇੱਕ ਕਿਹਾ ਕਿ ਫਕਰੇ ਕੌਮ ਅਵਾਰਡ ਜਿਹੜਾ ਹੈ ਭਾਈ ਕਾਉਂਕੇ ਸਾਹਿਬ ਨੂੰ ਦੇਣਾ ਚਾਹੀਦਾ ਹੈ ਤੇ ਪ੍ਰਕਾਸ਼ ਸਿੰਘ ਬਾਦਲ ਤੋਂ ਫਕਰੇ।